ਮੇਰੇ ਫਾਦਰ ਨੇ ਫਿਰ ਕੋਸ਼ਿਸ਼ ਕੀਤੀ ਵੀ ਮੇਰਾ ਬ੍ਰਦਰ ਕਿਵੇਂ ਨਾ ਕਿਵੇਂ ਸਾਨੂੰ ਲੱਭ ਜੇ, ਕਿੱਥੇ ਲੈ ਕੇ
ਪਿੱਛੇ ਗਏ ਉਹ।
ਮੇਰੇ ਬ੍ਰਦਰ। ਜਿਹੜਾ ਬੰਦਾ ਸੁਮੇਧ ਸਿੰਘ ਸੈਣੀ ਜਾਂ ਜਿਹੜੇ ਤਿੰਨ ਬੰਦੇ, ਉਹਨਾਂ ਚੋਂ ਇੱਕ ਬੰਦਾ ਮੈਨੂੰ ਪਾਪਾ ਵੀ ਨਹੀਂ ਰਹੇ, ਉਡੀਕਦੇ ਚਲੇ ਗਏ ਵਿਚਾਰੇ, ਤੇ ਉਹਨਾਂ ਦੇ ਕੋਲੇ ਗਏ। ਜਿਹੜਾ ਬੰਦਾ ਦੋ ਮਿੰਟ ਪਹਿਲਾਂ ਮੇਰੇ ਬ੍ਰਦਰ ਨੂੰ ਸਾਡੇ ਘਰੋਂ ਫੜ ਕੇ ਲੈ ਕੇ ਜਾ ਰਿਹਾ। ਅਸੀਂ ਕਿਸੇ ਪੁਲਿਸ ਅਫੀਸਰ ਤੱਕ ਅਪਰੋਚ ਕੀਤੀ, ਅਸੀਂ ਉਹਦੇ ਪੈਰ ਪਏ ਵੀ ਸਾਨੂੰ ਬਸ ਇੱਕ ਵਾਰ, ਇੱਕ ਵਾਰ ਲਾਸਟ ਟਾਈਮ ਅਫੀਸਰ ਸਾਨੂੰ ਇਹ ਦੱਸ ਦੇਣ ਵੀ ਸਾਡੇ ਬੱਚੇ ਨੇ ਕੀਤਾ ਕੀ ਹੈ, ਸਾਡੇ ਬੱਚੇ ਨੂੰ ਕਿਉਂ ਫੜਿਆ ਗਿਆ। ਹਾਂ, ਮੇਰੇ ਬ੍ਰਦਰ ਨੂੰ ਬੜਾ ਸ਼ੌਕ ਸੀ, ਬੜੀ ਸੋਹਣੀ ਪੱਗ ਬੰਨਣ ਲੱਗ ਗਿਆ ਸੀ ਤੇ ਦਾੜ੍ਹੀ ਰੱਖ ਲਈ ਸੀ ਉਹਨੇ, ਖੁੱਲੀ ਦਾੜ੍ਹੀ ਪ੍ਰਕਾਸ਼ ਕਰਦਾ ਸੀ ਤੇ ਮੇਰੇ ਬ੍ਰਦਰ ਨੂੰ ਵੀ ਬੋਲਦਾ ਹੁੰਦਾ ਸੀ ਵੀ ਤੂੰ ਦਾੜ੍ਹੀ ਕਟਾ।
ਖੁੱਲੀ ਦਾੜੀ ਪ੍ਰਕਾਸ਼ ਕਰਦਾ।